ਤੁਸੀਂ ਕਿਹਾ ਸੀ ਰਾਤ ਦੀ ਜਿਹੜੀ ਵੀਡੀਓ ਬਰਾੜਾ ਲੈ ਕੇ ਆ, ਤੇ ਰਾਤ ਦੀ ਵੀਡੀਓ ਜਿਹੜੀ ਆਪਾਂ ਹੁਣ ਫਰੀਦਕੋਟ ਤੋਂ ਥੋੜ੍ਹਾ ਜਿਹਾ ਪਿੱਛੇ ਤੇ ਸੰਧਵਾਂ ਤੋਂ ਥੋੜ੍ਹਾ ਜਿਹਾ ਅੱਗੇ, ਹਨਾ ਬਾਈ?
ਬਿਲਕੁਲ।
ਤੇ ਇੱਥੇ ਆਪਾਂ ਖੜ੍ਹੇ ਆ ਤੇ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਜਿਹੜੀ ਇਹ ਲੀਗ ਸਟਾਰਟ ਹੋ ਰਹੀ ਹੈ ਉਦੋਂ ਬਾਅਦ, ਤੇ ਜਿਹੜੇ ਹੁਣ ਪ੍ਰੈਕਟਿਸ ਮੈਚ ਆ ਉਹ ਜਿਹੜੇ ਸ਼ੁਰੂ ਹੋ ਗਏ ਆ। ਇਹ ਕਿਹਦੇ ਵਾਸਤੇ ਆ? ਕ੍ਰਿਕਟ ਪ੍ਰੇਮੀਆਂ ਲਈ ਆ। ਤੇ ਬਾਈ ਆਪਾਂ ਸਾਰੀ ਜਾਣਕਾਰੀ ਅੱਜ ਜਿਹੜੀ ਆ, ਅੱਜ ਸਪੈਸ਼ਲ ਰਾਤ ਨੂੰ ਤਾਂ ਆਏ ਆ ਕਿਉਂਕਿ ਇੱਕ ਤਾਂ ਤੁਸੀਂ ਜਿਹੜਾ ਗਰਾਊਂਡ ਦਾ ਮਾਹੌਲ ਆ ਤੁਸੀਂ ਉਹ ਦੇਖ ਲਓ, ਕਿਉਂਕਿ ਜਿਹੜਾ ਡੇ ਟਾਈਮ ਸੀ ਉਹ ਤਾਂ ਆਪਣੀਆਂ ਲਾਈਟਾਂ ਨਹੀਂ ਦਿਖਾ ਸਕਦੇ, ਤੇ ਜਿਹੜੇ ਮੈਚ ਹੋਣੇ ਆ ਉਹ ਰਾਤ ਨੂੰ ਹੋਣੇ ਆ। ਤੇ ਹੁਣ ਤੁਸੀਂ ਜਿਹੜਾ ਮਾਹੌਲ ਆ ਉਹ ਆਪ ਹੀ ਦੇਖ ਲਓ, ਤੇ ਆਪਾਂ ਵਿੱਚ ਸ਼ਾਟ ਵੀ ਲਾਤਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ?
ਬਹੁਤ ਵਧੀਆ।
ਤੇ ਬਾਈ ਉਹਦੇ ਤਾਂ ਆਪਣੇ ਨਾਲ ਹਨੀ ਸੀਗਾ ਵੀਰਾ, ਹਨਾ?
ਹਾਂਜੀ, ਹਾਂਜੀ।
ਤੇ ਅੱਜ ਬਾਈ ਤੁਸੀਂ ਸਾਰੀ ਜਾਣਕਾਰੀ ਜਿਹੜੀ ਪ੍ਰੋਪਰ ਦੇਣੀ ਆ ਜਿਹੜੀ ਰਹਿ ਗਈ ਸੀਗੀ।
ਬਿਲਕੁਲ ਜੀ।
ਤੇ ਖਿਡਾਰੀ ਵੀਰਾਂ ਦੇ ਵੀ ਸਵਾਲ ਸੀਗੇ ਵੀ ਬਾਈ ਰਾਤ ਦਾ ਮਾਹੌਲ ਸਾਨੂੰ ਜ਼ਰੂਰ ਦਿਖਾਓ।
ਬਿਲਕੁਲ।
ਤੇ ਹੁਣ ਬਾਈ ਜਿਹੜੀ ਰੈਡੀ ਹੋ ਗਿਆ ਪੂਰਾ ਕੰਮ ਇਹ?
ਇਹ ਰੈਡੀ ਮਤਲਬ ਲਗਭਗ ਕੰਪਲੀਟ ਹੈ ਜੀ।
ਕੰਪਲੀਟ ਹੈ।
ਹਾਂ, 19-21 ਜਿਹੜੀ ਵੀ ਕਮੀ ਰਹਿ ਗਈ ਤਾਂ ਮਤਲਬ ਉਹ 2-4 ਦਿਨਾਂ 'ਚ ਜਮ੍ਹਾਂ ਪੂਰੀ ਹੋ ਜੂ। ਬਾਕੀ ਸਾਡਾ ਮਤਲਬ ਪਰਸੋਂ 18 ਤਰੀਕ ਨੂੰ, 18 ਤਰੀਕ ਨੂੰ ਮਤਲਬ ਇੱਕ ਬੈਂਕ ਦੀਆਂ ਦੋ ਟੀਮਾਂ ਹੈ।
18 ਨੂੰ। ਓਕੇ।
ਜਿਹਦੇ ਤੋਂ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਮਤਲਬ ਪ੍ਰੈਕਟਿਸ ਮੈਚ।
Practice match.
ਵੀ ਯਾਨੀ ਕਿ ਅਸੀਂ ਵਿਊ ਤੁਹਾਨੂੰ 18 ਤਰੀਕ ਨੂੰ ਦਿਖਾ ਦਿਆਂਗੇ।
18 ਤਰੀਕ ਨੂੰ ਜਿਹੜੇ ਇੱਥੇ ਇਸ ਪਿੱਚ ਤੇ ਮੈਚ ਆ ਜਿਹੜੇ ਉਹ ਚੱਲਦਾ ਦਿਸੂਗਾ।
ਮੈਚ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਬਿਲਕੁਲ ਦੇਖੂਗਾ। ਤੇ ਕੋਟਕਪੂਰਾ ਤੇ ਫਰੀਦਕੋਟ ਦੇ ਵਾਸੀਆਂ ਨੂੰ ਖੁੱਲ੍ਹਾ ਸੱਦਾ।
ਖੁੱਲ੍ਹਾ ਸੱਦਾ।
ਹਨਾ, ਵੀ ਆ ਕੇ ਮੁੰਡਿਆਂ ਦਾ ਹੌਸਲਾ ਵੀ ਵਧਾਓ।
ਹੌਸਲਾ ਵਧਾਇਓ।
ਤੇ ਆ ਕੇ ਤੁਸੀਂ ਇੱਕ ਨਵੀਂ ਚੀਜ਼ ਦੇਖੋ।
ਇੱਕ ਹੋਰ ਗੱਲ ਹੈ ਨਾ ਬਈ, ਜਿਹੜਾ ਬਠਿੰਡੇ ਦਾ ਕਾਫੀ ਇਹ ਪਹਿਲਾਂ ਤੋਂ ਹੀ ਹਨਾ ਬਹੁਤ ਜਿਹੜਾ ਹੁੰਗਾਰਾ ਮਿਲ ਰਿਹਾ, ਤੁਸੀਂ ਉੱਥੇ ਵੀ ਸ਼ੁਰੂ ਕੀਤਾ ਨਾ, ਪੁਰਾਣਾ ਚੱਲ ਰਿਹਾ ਹੈਗਾ।
ਬਿਲਕੁਲ।
ਤੇ ਇਹ ਫਰੀਦਕੋਟ 'ਚ ਨਵੀਂ ਚੀਜ਼ ਹੈ ਨਾ, ਜੇ ਆਪਾਂ ਦੇਖੀਏ ਤਾਂ ਫਰੀਦਕੋਟ 'ਚ ਸਟਾਰਟਿੰਗ ਕੀਤੀ ਹੈ।
ਬਿਲਕੁਲ।
ਤੇ ਇੱਕ ਬਹੁਤ ਵਧੀਆ ਪਹਿਲ ਵੀ ਹੈ।
ਬਿਲਕੁਲ।
ਜੇ ਆਪਾਂ ਹੁਣ ਗੱਲ ਕਰੀਏ, ਤੁਸੀਂ ਜਿਵੇਂ ਦੱਸਿਆ ਵੀ 18 ਨੂੰ ਪ੍ਰੈਕਟਿਸ ਮੈਚ ਆ ਜਿਹੜੇ ਉਹ ਸਟਾਰਟ ਆ ਗਏ।
ਬਿਲਕੁਲ।
ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਹੁਣ ਜੇ ਆਪਾਂ ਗੱਲ ਕਰੀਏ, ਪ੍ਰੈਕਟਿਸ ਮੈਚ ਤਾਂ ਜਿਹੜੇ ਆਪਣੇ 18 ਨੂੰ ਸਟਾਰਟ ਹੋ ਗਏ ਆ, ਉਸ ਤੋਂ ਬਾਅਦ ਜੇ ਕੋਈ ਹੋਰ ਖਿਡਾਰੀ ਵੀਰ, ਜਿਵੇਂ ਹੁਣ ਆਪਣੇ ਆਹ ਮੁੰਡੇ ਖੇਡੀ ਜਾਂਦੇ ਆ ਨਾ, ਕੋਈ ਹੋਰ ਟੀਮ ਐਂਟਰ ਕਰਾਉਣੀ ਚਾਹੁੰਦੀ ਹੈ ਜਾਂ ਕਿਵੇਂ ਲੀਗ ਸਟਾਰਟ ਹੋਣੀ, ਉਹ ਸਾਰਾ ਜਿਹੜਾ ਪ੍ਰੋਪਰ ਡਿਟੇਲ ਚ ਦੱਸ ਦਿਓ।
ਹਾਂਜੀ, ਹਾਂਜੀ। ਬਿਲਕੁਲ। ਇਹ ਅਸੀਂ ਬਰਾੜ ਸਾਹਿਬ ਵੀ ਦੋ ਤਿੰਨ ਚੀਜ਼ਾਂ ਤੁਹਾਨੂੰ ਚਾਨਣਾ ਪਾਵਾਂਗੇ ਵੀ ਇੱਕ ਤਾਂ ਨੰਬਰ 1 ਨਾਈਟ ਮੈਚ ਸਾਡਾ ਮੇਨ ਮਕਸਦ ਹੈ।
ਮੇਨ।
ਤੇ ਜਿਹੜਾ ਮੇਨ ਗਰਾਊਂਡ ਦਾ ਹੈਗਾ, ਗਰਾਊਂਡ ਮਤਲਬ ਹਮੇਸ਼ਾ ਸੁਬਹ ਸ਼ਾਮ ਚੱਲੂਗਾ।
ਉਹ ਓਪਨ ਹੀ ਰਹਿਣਾ।
ਉਹ ਓਪਨ ਰਹੇਗਾ, ਸਾਡਾ ਪ੍ਰੋਪਰਲੀ ਸਟਾਫ ਹੈਗਾ ਇੱਥੇ। ਤੁਸੀਂ ਸੁਬਹ ਦਾ ਮਾਰਨਿੰਗ ਮੈਚ, ਜਿਵੇਂ ਹੁਣ ਗਰਮੀ ਆ ਗਈ, ਦੁਪਹਿਰੇ ਦਾ ਖੇਡਣਾ ਥੋੜ੍ਹਾ ਜਿਹਾ ਮਤਲਬ ਔਖਾ ਕੰਮ ਹੈ ਨਾ, ਬਟ ਮਾਰਨਿੰਗ 'ਚ ਤੁਸੀਂ ਮੈਚ ਬੁੱਕ ਕਰ ਸਕਦੇ ਹੋ। ਸੈਟਰਡੇ ਸੰਡੇ ਦੀ ਬੁਕਿੰਗ ਸਾਡੀ ਆਲਰੇਡੀ ਇਨਕੁਆਇਰੀ ਬਹੁਤ ਹੋ ਰਹੀ ਹੈ।
ਠੀਕ ਹੈ।
ਯਾਨੀ ਕਿ ਸੈਟਰਡੇ ਸੰਡੇ ਦੇ ਮਾਰਨਿੰਗ ਦੇ ਮੈਚ ਹੋਇਆ ਕਰਨਗੇ।
ਠੀਕ ਹੈ।
ਸੈਕੰਡਲੀ, ਤੁਸੀਂ ਜਿਵੇਂ ਜੂਨ ਦੀਆਂ ਛੁੱਟੀਆਂ ਆ ਰਹੀਆਂ ਬੱਚਿਆਂ ਨੂੰ ਸਕੂਲਾਂ 'ਚ, ਸਕੂਲਾਂ ਦੇ ਬੱਚੇ ਮਤਲਬ ਆਪਦਾ ਸਮਰ ਇੱਥੇ ਹੌਲੀਡੇ ਵਧੀਆ।
ਇੱਕ ਮੈਂ ਰੋਕਣਾ ਚਾਹੂੰਗਾ ਬਾਈ ਸੁੱਖੇ, ਜਿਹੜਾ ਉਹ ਚੀਜ਼ ਆਪਣੀ ਤਿਆਰ ਹੋ ਰਹੀ ਹੈ ਹਨਾ, ਚਲੋ ਆਪਾਂ ਲਾਈਟਿੰਗ ਡੇ ਟਾਈਮ ਤਾਂ ਦਿਖਾਤਾ ਸੀ ਦਰਸ਼ਕਾਂ ਨੂੰ।
ਬਿਲਕੁਲ।
ਉਹ ਚ ਬਾਈ ਹਨੀ ਨੇ ਦੱਸਿਆ ਸੀਗਾ ਵੀ ਸਪੈਸ਼ਲ ਬੱਚਿਆਂ ਵਾਸਤੇ ਹੈ।
ਬਿਲਕੁਲ।
ਜਿਵੇਂ ਸਕੂਲ ਦੇ ਬੱਚੇ ਆ, ਜਿਵੇਂ ਤੁਸੀਂ ਕਹਿ ਰਹੇ ਹੋ, ਉਹਨਾਂ ਨੂੰ ਆਪਾਂ ਪ੍ਰੋਪਰ ਇਹ ਜਿਹੜਾ ਪ੍ਰੈਕਟਿਸ ਵਾਲਾ ਉਹ ਬਣਾ ਕੇ ਦਿੱਤਾ।
ਹਾਂਜੀ, ਹਾਂਜੀ।
ਤਾਂ ਇਹਦੇ ਚ ਬਾਈ ਫਿਰ ਜਿਹੜੇ ਹੁਣ ਸਕੂਲ ਦੇ ਬੱਚੇ, ਕੋਈ ਵੀ ਸਕੂਲ ਦਾ ਬੱਚਾ ਹੈ ਜਿਵੇਂ, ਉਹ ਆ ਕੇ ਹੁਣ ਆਪਦੀ ਬੁਕਿੰਗ ਕਰਵਾ ਕੇ ਉਹ ਇੱਥੇ ਯਾਨੀ ਕਿ ਉਹ ਸ਼ੁਰੂ ਕਰ ਸਕਦਾ ਆਪਦਾ ਮੈਚ ਆ ਕੇ।
ਬਿਲਕੁਲ। ਉਹਦੇ ਚ ਬਰਾੜ ਸਾਹਿਬ ਤੁਹਾਨੂੰ ਮੈਂ ਇੱਕ ਹੋਰ ਚਾਨਣਾ ਇਹ ਪਾਊਂਗਾ ਵੀ ਜਦੋਂ ਅਸੀਂ ਫਰੀਦਕੋਟ ਜਦੋਂ ਸ਼ੁਰੂ ਕੀਤਾ, ਤਾਂ ਸਾਡੇ ਨਾਲੋਂ ਸਭ ਤੋਂ ਵੱਧ ਇਨਕੁਆਇਰੀ ਬੱਚਿਆਂ ਦੇ ਮਾਂ-ਪਿਓ ਦੀ ਸੀ।
ਮਾਂ-ਪਿਓ ਦੀ ਸੀ।
ਵੀ ਉਹ ਕਹਿੰਦੇ ਸੀਗੇ ਵੀ ਕਿਸ ਤਰ੍ਹਾਂ ਦਾ ਤੁਸੀਂ ਮਤਲਬ ਪਲੇਟਫਾਰਮ ਦੇ ਰਹੇ ਹੋ, ਵੀ ਮਤਲਬ ਬੱਚਿਆਂ ਲਈ ਸਾਡੇ ਲਈ ਕੀ ਫੈਸਿਲਿਟੀ ਹੈ ਨਾ, ਕਿਉਂਕਿ ਹਰੇਕ ਪੇਰੈਂਟਸ ਅੱਜ ਕੱਲ੍ਹ ਬਹੁਤ ਅਵੇਅਰ ਹੈ ਵੀ ਬੱਚਿਆਂ 'ਚ ਕੋਈ ਵੀ ਆਪਦਾ ਟੈਲੈਂਟ ਦੇਖਦਾ ਤਾਂ ਉਹ ਵੱਧ ਤੋਂ ਵੱਧ, ਹਨਾ। ਤੇ ਅਸੀਂ ਇੱਥੇ BCC level ਦੇ ਚੰਗੇ ਕੋਚ ਪ੍ਰੋਵਾਈਡ ਕਰਾਂਗੇ। ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਇਹ ਆਪਣਾ ਮਤਲਬ ਨਾ ਅਸੀਂ ਨੈਟ ਵਗੈਰਾ ਲਗਾ ਕੇ
ਸਟਰਕਚਰ ਜਿਹੜਾ ਖੜਾ ਹੋ ਗਿਆ ਕਿ ਇਹ ਨੈਟ ਲੱਗਣਾ।
ਹਾਂ, ਇੱਥੇ ਦੋ ਵਿਕਟਾਂ ਬਣਨਗੀਆਂ, ਇੱਕ ਕੱਚੀ ਤੇ ਇੱਕ ਪੱਕੀ।
ਠੀਕ ਹੈ।
ਦੋ ਤਰ੍ਹਾਂ ਦੀਆਂ ਵਿਕਟਾਂ ਬਣਨਗੀਆਂ ਤਾਂ ਕਿ ਬੱਚਿਆਂ ਨੂੰ ਫੁੱਲ ਫਲੈਸ਼ ਇੱਥੇ ਫੈਸਿਲਿਟੀ ਮਿਲ ਸਕੇ।
ਜਾਣੀ ਕਿ ਸੁਖੇ, ਜਿਹੜਾ ਕ੍ਰਿਕਟ ਦਾ ਮੇਨ ਚੀਜ਼ ਆ, ਜਿਵੇਂ ਆਪਾਂ ਵੱਡੇ ਹੁਣ ਸਟੇਡੀਅਮਾਂ 'ਚ ਦੇਖਦੇ ਆ ਜਾਂ ਬਠਿੰਡੇ ਦੇਖਦੇ ਆ ਨਾ, ਉਹ ਚੀਜ਼ ਪ੍ਰੋਪਰ ਇੱਥੇ ਹੁਣ ਖੇਤਾਂ ਦੇ ਵਿੱਚ ਜਿਹੜਾ ਬਣਾਤਾ ਬਾਈ, ਉਹ ਉੱਥੇ ਮਿਲ ਜਾਣੀ ਆਪਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਨੂੰ ਹੁਣ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਉੱਥੇ ਬਠਿੰਡੇ ਜਾਣ ਦੀ ਲੋੜ ਨਹੀਂ।
ਬਿਲਕੁਲ।
ਠੀਕ ਆ, ਚਲੋ ਠੀਕ ਆ, ਸਟੇਡੀਅਮ ਹੈਗੇ ਆ, ਪਰ ਜਿਹੜੀ ਇੱਥੇ ਸਹੂਲਤ ਮਿਲਣੀ ਆ, ਕਿਉਂਕਿ ਇੱਕ ਬਾਈ ਹਨੀ ਨੇ ਦੱਸਿਆ ਜਿਵੇਂ ਕੰਟੀਨ ਵਗੈਰਾ ਆਪਣੇ ਪੂਰੀ ਹੈਗੀ ਆ ਸਹੂਲਤ ਉੱਥੇ, ਬੈੱਡਰੂਮ ਵਗੈਰਾ ਹੈਗੇ ਆ, ਜੇ ਕਿਸੇ ਨੇ ਦੂਰੋਂ ਵੀ ਆਉਣਾ ਹਨਾ, ਉਹ ਸਹੂਲਤ ਆਪਾਂ ਨੂੰ ਮਿਲ ਰਹੀ ਆ।
ਹਾਂਜੀ ਹਾਂਜੀ, ਬਿਲਕੁਲ।
ਵੀ ਕਿਸੇ ਨੇ ਆਉਣਾ ਜਾਂ ਰਾਤ ਰਹਿਣ ਦਾ ਕੋਈ ਉਹ ਦਿੱਕਤ ਨਹੀਂ ਗੀ ਇੱਥੇ।
ਇਹ ਨਾ ਮੈਚ ਦੇਖੋ ਲਗਭਗ 6:30, 7 ਵਜੇ ਦੇ ਨੇੜੇ ਮੈਚ ਸ਼ੁਰੂ ਹੋਣਾ, ਤਾਂ ਤਕਰੀਬਨ 11, 11:15 ਵਜੇ ਖਤਮ ਹੋਣਾ।
ਸ਼ੁਰੂ ਹੋਣੇ ਤੇ ਫਿਰ
ਤਾਂ ਨਾਰਮਲੀ ਮਤਲਬ ਸਾਡੇ ਬਠਿੰਡੇ ਤੋਂ ਬਹੁਤ ਮੁੰਡੇ ਪਾਰਟਿਸਿਪੇਟ ਕਰ ਰਹੇ ਆ, ਤਾਂ ਇਧਰੋਂ ਮਤਲਬ ਤੁਸੀਂ ਐਂ ਲਾ ਲਓ ਮੋਗੇ ਤੋਂ, ਇਧਰੋਂ ਡੱਬਵਾਲੀ ਤੋਂ, ਬਹੁਤ ਦੂਰੋਂ ਦੂਰੋਂ ਪਾਰਟਿਸਿਪੇਟ ਕਰ ਰਹੇ। ਤਾਂ ਕੋਈ ਵੀ ਬੰਦਾ ਮਤਲਬ ਗਾਹਾਂ ਜਾ ਕੇ ਜਿਵੇਂ ਥੋੜ੍ਹੀਆਂ ਸਰਦੀ ਦੇ ਟਾਈਮ ਧੁੰਦਾਂ ਦਾ ਟਾਈਮ ਆ ਜਾਂਦਾ ਜਾਂ ਬੰਦਾ ਲੇਟ ਹੋ ਜਾਂਦਾ, ਤਾਂ ਅਸੀਂ ਐਜ਼ ਏ ਗੈਸਟ ਹਾਊਸ ਮਤਲਬ ਬਹੁਤ ਰੀਜ਼ਨੇਬਲ ਰੇਟ ਤੇ ਰੂਮ ਵੀ ਬਣਾਏ ਹੋਏ ਆ, ਤਾਂ ਕਿ ਵੀ ਬੰਦਾ ਸਟੇ ਵੀ ਕਰ ਸਕੇ ਤੇ ਮਤਲਬ ਬੰਦੇ ਨੂੰ ਕੋਈ ਦਿੱਕਤ
ਮੈਂ ਦੇਖਿਆ ਬਹੁਤ ਵਧੀਆ ਤਿਆਰ ਹੋਏ ਵੇ ਆ, ਰੁਕ ਵੀ ਸਕਦਾ। ਤੇ ਆਪਾਂ ਪਿੱਚ ਦੇਖ ਲਈਏ ਦਰਸ਼ਕੋ, ਆਜੋ।
ਹਾਂਜੀ।
ਬਾਕੀ ਰਾਤ ਦਾ ਮਾਹੌਲ ਆ ਜਿਹੜਾ ਬਾਈ ਹਨੀ ਨੇ ਸਪੈਸ਼ਲ ਹੁਣ ਮੈਨੂੰ ਜਿਹੜਾ ਰਿਕੁਐਸਟ ਕੀਤੀ ਸੀ ਖੇਚਲ ਤੇ, ਪਰ ਆਪਾਂ ਆਏ ਆ ਫਿਰ ਵੀ ਬਾਈ ਦਾ ਮੋਹ ਪਿਆਰ ਆ। ਤੇ ਰਾਤ ਦਾ ਮਾਹੌਲ ਤੁਸੀਂ ਦਰਸ਼ਕੋ ਦੇਖ ਲਓ, ਕਿਉਂਕਿ ਇਹ ਸੀਗਾ ਜ਼ਿਆਦਾ ਵੀ ਬਾਈ ਡੇ ਟਾਈਮ ਤਾਂ ਹੁਣ ਗਰਮੀ ਹੁੰਦੀ ਹੈ ਨਾ।
ਹਾਂਜੀ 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 ਹਾਂਜੀ।
ਤੇ ਪਰ ਇੱਕ ਗੱਲ ਹੋਰ, ਇੱਕ ਬਾਈ ਸੁੱਖੇ ਇਹ ਗੱਲ ਵੀ ਰਾਤ ਦਾ ਹੀ ਜਿਹੜਾ ਕਿਉਂ ਸ਼ੁਰੂ ਕੀਤਾ ਮੇਨ ਜਿਹੜਾ ਮਕਸਦ ਆ?
ਰਾਤ ਦਾ ਵੱਡਾ ਮਕਸਦ ਸਾਡਾ ਇਹ ਸੀਗਾ ਜੀ, ਸਾਡੇ ਮਤਲਬ ਬਠਿੰਡੇ ਬਹੁਤ ਪੁਰਾਣਾ ਸਿਵਲ ਲਾਈਨ ਕਲੱਬ 1985 ਤੋਂ ਚੱਲ ਰਿਹਾ।
ਹੂੰ ਹੂੰ ਹੂੰ
ਉੱਥੇ ਲੋਕ ਨਾ ਮਤਲਬ ਜਿਹੜੇ ਚੰਗੇ ਵੱਡੇ ਰਿਚ ਬਿਜ਼ਨਸਮੈਨ ਸੀ ਜਾਂ ਚੰਗੇ ਅਫਸਰ ਸੀ, ਉਹ ਹੀ ਖੇਡ ਸਕਦੇ ਸੀ।
ਹੂੰ ਹੂੰ
ਤਾਂ ਦੇਖੋ, ਇੰਜੋਇਮੈਂਟ ਦਾ ਸਾਰਿਆਂ ਨੂੰ ਹੱਕ ਹੈ।
ਹੂੰ
ਤਾਂ ਮਤਲਬ ਉੱਥੇ ਸਾਡੇ ਇੱਕ ਮੇਰੇ ਦੋਸਤ ਨੇ ਪਹਿਲ ਕੀਤੀ ਪਹਿਲਾਂ ਗਰਾਊਂਡ ਦੀ ਵੀ ਤਾਂ ਕਿ ਆਮ ਬੰਦੇ ਉਹਦੇ 'ਚ ਪਾਰਟਿਸਿਪੇਟ ਕਰ ਸਕਣ ਬਹੁਤ ਰੀਜ਼ਨੇਬਲ ਰੇਟਾਂ ਤੇ।
ਹੂੰ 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 ਹੂੰ
ਠੀਕ ਹੈ। ਸੈਕਿੰਡ ਗਰਾਊਂਡ ਸਾਡਾ ਵੀ 1010 ਸਪੋਰਟਸ, ਜਿਵੇਂ ਤੁਹਾਨੂੰ ਦੱਸਿਆ, ਸਾਡਾ ਹੈਗਾ ਹੀ ਹੈ।
ਹੈਗਾ ਹੀ ਆ।
ਤਾਂ ਇਹਦੇ 'ਚ ਅਸੀਂ ਕੋਈ ਵੀ ਫਿਲਹਾਲ ਮੈਂਬਰਸ਼ਿਪ ਵਾਲਾ ਕੋਈ ਸਿਸਟਮ ਨਹੀਂ ਰੱਖਿਆ।
ਹੂੰ ਹੂੰ
ਕੋਈ ਵੀ ਆਮ ਦਾ ਸ਼ਹਿਰ ਦਾ, ਪਿੰਡ ਦਾ ਵਾਸੀ ਖੇਲ ਸਕਦਾ।
ਕੋਈ ਖੇਲ ਸਕਦਾ।
ਇੱਕ ਬਹੁਤ ਰੀਜ਼ਨੇਬਲ ਰੇਟ 4500 ਰੁਪਇਆ ਅਸੀਂ ਪਰ ਮਤਲਬ ਜਿਹੜਾ ਟੂਰਨਾਮੈਂਟ ਦੀ ਫੀਸ ਰੱਖੀ ਹੈ, ਜਿਹ 'ਚ 6 ਲੀਗ ਮੈਚ ਉਹਨੂੰ ਘੱਟੋ ਘੱਟ ਖੇਡਣ ਨੂੰ ਮਿਲਣਗੇ, ਤੇ ਜੇ ਉਹ ਨੌਕਆਊਟ 'ਚ ਪਹੁੰਚਦਾ ਤਾਂ 9 ਮੈਚ ਹੋ ਜਾਂਦੇ ਆ ਤਕਰੀਬਨ।
ਠੀਕ ਹੈ। ਹੂੰ ਹੂੰ ਉਹ ਚ ਅੱਗੇ।
ਤੇ ਉਹਦੇ ਵਿੱਚ ਬਹੁਤ ਵਧੀਆ ਰਿਫਰੈਸ਼ਮੈਂਟ, ਪੂਰੀ ਵਧੀਆ ਯੂਨੀਫਾਰਮ, ਤੇ ਬੰਦੇ ਨੂੰ ਹਰੇਕ ਮੈਚ 7 ਪ੍ਰਾਈਜ਼ ਅਸੀਂ ਦੇਣੇ ਆ ਹਰ ਮੈਚ ਵੀ ਬੰਦਾ ਕੁਛ ਨਾ, ਯਾਨੀ ਕਿ ਬੰਦਾ ਮਤਲਬ 25-30 ਬੰਦਿਆਂ ਚੋਂ 7 ਬੰਦੇ ਤਾਂ ਪ੍ਰਾਈਜ਼ ਆਪਦੇ ਘਰੇ ਲੈ ਕੇ ਜਾਣਗੇ।
ਓਕੇ। 7 ਪ੍ਰਾਈਜ਼ ਪੂਰਾ ਉਹੀ ਮਾਹੌਲ ਮਿਲਣਾ ਹੈ ਵੀ। ਹੂੰ ਹੂੰ
ਤੇ ਪ੍ਰਾਈਜ਼ ਵੀ ਅਸੀਂ ਬਹੁਤ ਮਤਲਬ ਨਾ ਜਿਵੇਂ ਕਹਿੰਦੇ ਆ ਗ੍ਰਹਿਣੀਆਂ ਵਾਸਤੇ, ਜਿਵੇਂ ਕਹਿੰਦੇ ਉਹਨਾਂ ਦੀਆਂ ਵਾਈਫ, ਉਹਨਾਂ ਦੇ ਮਦਰ
ਖੁਸ਼ ਹੋਣਗੇ ਘਰੇ ਲੈ ਕੇ। ਤੇ ਇੱਕ ਇਹ ਚੀਜ਼ ਦੇ ਤੀ ਵੀ ਬਾਈ ਹੌਸਲਾ ਵੀ ਹੋਊਗਾ ਖੇਡਣ ਦਾ, ਤੇ ਨਾਲ ਇਹ ਵੀ ਹੋਊਗਾ ਵੀ ਯਾਰ ਖੇਡੀ ਜਾਂਦੇ ਆ 45 ਤੋਂ, ਇਹ ਨਹੀਂ ਵੀ ਕੁਛ ਮਿਲਣਾ ਨਹੀਂ।
ਮਿਲਣਾ ਨਹੀਂ, ਬਿਲਕੁਲ। ਡੇਲੀ ਕੁਛ ਨਾ ਕੁਛ ਲੈ ਕੇ ਜਾਣਾ।
ਇੱਕ ਬਾਈ ਸੁੱਖੇ ਹੋਰ ਗੱਲ ਆ, ਜੇ ਚਲੋ ਆਪਣੀ ਲੀਗ ਚੱਲ ਰਹੀ ਹੈ ਜਾਂ ਮੈਚ ਚੱਲ ਰਿਹਾ ਹਨਾ, ਉਹ ਤਾਂ ਪ੍ਰੋਪਰ ਗਰਾਊਂਡ ਆ ਜਿਹੜਾ ਬੁੱਕ ਹੋਊਗਾ ਨਾ, ਆਪਾਂ ਨਹੀਂ, ਜੇ ਅਦਰਵਾਈਜ਼ ਅਗਰ ਗਰਾਊਂਡ ਵਿਹਲਾ ਇੱਕ ਦਿਨ ਜਾਂ ਘੰਟਾ, ਕਿੰਨਾ ਵੀ ਟਾਈਮ ਹਨਾ, ਡੇ ਟਾਈਮ ਆਪਣੇ ਲੋਕਲ ਕੋਈ ਖੇਡ ਸਕਦੇ ਆ?
ਬਿਲਕੁਲ ਜੀ, ਬਿਲਕੁਲ ਖੇਡ ਸਕਦੇ ਹੋ ਤੁਸੀਂ। ਜੇ ਸਾਡੀਆਂ ਡੇਟਸ ਅਵੇਲੇਬਲ ਹੋਣਗੀਆਂ, ਜਿਹੜੀਆਂ ਮਤਲਬ ਨਾਈਟ ਟੂਰਨਾਮੈਂਟ ਦੀਆਂ ਹੋਣਗੀਆਂ ਉਹ ਅਸੀਂ ਸ਼ੋਅ ਕਰ, ਜਿਹੜੀਆਂ ਫ੍ਰੀ ਡੇਟਾਂ 'ਚ ਤੁਸੀਂ ਮਤਲਬ ਇੱਕ ਰੀਜ਼ਨੇਬਲ ਪ੍ਰਾਈਸ ਦੇ ਕੇ ਮਤਲਬ ਗਰਾਊਂਡ ਬੁੱਕ ਕਰ ਸਕਦੇ ਹੋ।
ਆਪਾਂ ਸ਼ੋਅ ਕਰਾਂਗੇ, ਹਾਂ। ਕਰ ਸਕਦੇ ਆ।
ਦੋਨੇ ਟੀਮਾਂ ਆਪਦੀਆਂ ਤੁਸੀਂ ਲਿਆ ਕੇ ਖੇਡ ਸਕਦੇ ਹੋ।
ਮੈਚ ਲਾ ਸਕਦੇ ਆ।
ਜੇ ਤੁਹਾਡੇ ਕੋਲੇ ਟੀਮ ਦੀ ਦਿੱਕਤ ਹੈ ਤਾਂ ਅਸੀਂ ਟੀਮ ਵੀ ਪ੍ਰੋਵਾਈਡ।
ਹਾਂ, ਇੱਕ ਗੱਲ ਬਾਈ ਹਨੀ ਨੇ ਵੀ ਦੱਸੀ ਸੀ ਉਹਦੇ ਵੀ, ਜਿਵੇਂ ਕੋਈ ਹੁੰਦਾ ਕਈ ਮੇਰੇ ਪਿੰਡ ਚੋਂ ਆ, ਜਿਵੇਂ ਚਾਰ ਜਣੇ ਵਧੀਆ ਖੇਡ ਲੈਂਦੇ ਆ ਹਨਾ, ਤੇ ਖਿਡਾਰੀ ਨਹੀਂ ਮਿਲਦੇ, ਟੀਮ ਨਹੀਂ ਬਣਦੀ ਉਹਨਾਂ ਨੂੰ, ਜਿਵੇਂ ਹੁਣ ਕਬੱਡੀ 'ਚ ਹੋ ਗਿਆ ਉਹੀ ਚੀਜ਼ ਆ ਨਾ, ਆਪਾਂ ਨੂੰ ਹੋਰ ਟੀਮ ਪਿੰਡ 'ਚ ਰਲ ਕੇ ਖੇਡਣਾ ਪੈਂਦਾ।
ਬਿਲਕੁਲ, ਬਿਲਕੁਲ।
ਉਹ ਟੀਮ ਵੀ ਪ੍ਰੋਵਾਈਡ ਹੋਊਗੀ ਬਾਈ?
ਬਿਲਕੁਲ ਜੀ। ਇਹਦੇ 'ਚ ਅਸੀਂ ਆਈਆਂ ਵੀ ਕਈ ਵਾਰ ਨਾ ਮਤਲਬ ਸਾਡਾ ਜਿਵੇਂ ਹੁਣ ਅਸੀਂ ਇੱਕ ਟੀਮ ਦੇ 15 ਪਲੇਅਰ ਰੱਖੇ ਆ, ਤਾਂ 15 ਪਲੇਅਰ ਦੇਖੋ ਆਪਣਾ ਫਰੈਂਡ ਸਰਕਲ ਹੁੰਦਾ ਹੈ, ਜਿਹੜੇ ਆਪਾਂ ਇਕੱਠੇ ਖੇਡਦੇ ਹੁੰਦੇ ਆ। ਕਈ ਵਾਰ ਕੀ ਹੁੰਦਾ ਵੀ ਸੱਤ ਤੋਂ ਅੱਠ ਬੰਦੇ ਹੋ ਜਾਂਦੇ ਆ, ਛੇ ਹੋ ਜਾਂਦੇ ਆ, ਤਾਂ ਬੰਦੇ ਨੂੰ ਲੱਗਦਾ ਵੀ ਯਾਰ ਵੀ ਟੀਮ ਨਹੀਂ ਮੇਰੀ ਬਣ ਰਹੀ ਹੈ ਨਾ। ਤਾਂ ਫਿਰ ਟੀਮ ਅਸੀਂ ਇੰਡੀਵਿਜੂਅਲ ਜਿਹੜੇ ਪਲੇਅਰ ਦੀ ਫੀਸ ਰੱਖੀ ਹੈ, ਉਹ ਇਸੇ ਕਰਕੇ ਰੱਖੀ ਹੈ ਵੀ ਤਾਂ ਕਿ ਜਿਹੜੀਆਂ ਬਣਦੀਆਂ ਟੀਮਾਂ ਰਹਿ ਜਾਂਦੀਆਂ, ਤਾਂ ਅਸੀਂ ਉਹਨਾਂ ਨੂੰ ਅਸੀਂ ਪਲੇਅਰ ਦੇ ਸਕੀਏ।
ਪਲੇਅਰ ਦੇ ਸਕੀਏ।
ਜਦੋਂ ਤੁਸੀਂ ਇੱਕ ਦੋ ਟੂਰਨਾਮੈਂਟ ਇੱਕ ਦੂਜੇ ਨਾਲ ਖੇਡ ਲੈਂਦੇ ਹੋ, ਤਾਂ ਤੁਹਾਡੇ ਰਿਲੇਸ਼ਨ ਵੀ ਡਿਵੈਲਪ ਹੁੰਦੇ ਆ, ਬਹੁਤ ਵਧੀਆ ਰਿਲੇਸ਼ਨ ਡਿਵੈਲਪ ਹੁੰਦੇ ਆ। ਤੁਹਾਡੇ ਹਰੇਕ ਦਾ ਅੱਡ ਬਿਜ਼ਨਸ ਹੈ, ਅੱਡ ਤਰ੍ਹਾਂ ਦੀ ਜੌਬ ਹੈ। ਤਾਂ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਵੀ ਸਾਡਾ ਜਿਹੜਾ ਗਰੁੱਪ ਹੈ ਉੱਥੇ ਬਠਿੰਡੇ 'ਚ ਲਗਭਗ 1000 ਬੰਦੇ ਦਾ ਗਰੁੱਪ ਹੈ। ਉਹਦੇ ਵਿੱਚ ਮੰਨ ਲਓ ਤੁਹਾਨੂੰ ਕਿਸੇ ਵੀ ਕੰਮ ਲਈ ਆਪਦੇ ਘਰੇ ਕੋਈ ਵੀ ਜ਼ਰੂਰਤ ਹੈ, ਤਾਂ ਬੰਦਾ ਗਰੁੱਪ 'ਚੋਂ ਨੰਬਰ ਲੱਭਦਾ ਵੀ ਆਹ ਮੇਰੇ ਨਾਲ ਖੇਡਦਾ ਯਾਰ, ਵੀ ਆਪਾਂ ਇਹਨੂੰ ਕਾਲ ਕਰੀਏ, ਨਾਲੇ ਤਾਂ ਰੀਜ਼ਨੇਬਲ ਪ੍ਰਾਈਸ ਤੇ ਉਹਨੂੰ ਚੀਜ਼ ਮਿਲ ਜਾਂਦੀ ਹੈ, ਤੇ ਨਾਲੇ ਬੰਦਾ ਕਹਿੰਦੇ ਹੁੰਦੇ ਠੋਸ ਤੇ ਤਸੱਲੀ ਵਾਲੀ ਚੀਜ਼ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਨਾ ਬਾਈ। ਤੇ ਆਜੋ ਆਪਾਂ ਬਾਈ ਖਿਡਾਰੀਆਂ ਨਾਲ ਵੀ ਗੱਲ ਕਰ ਰਹੇ ਨੇ। ਇਹ ਬਾਈ ਹੁਣ ਫਿਰ ਆਪਣੇ ਹਜੇ ਲੋਕਲ ਫਰੀਦਕੋਟ ਤੋਂ ਮੁੰਡੇ ਆ ਜਾਂਦੇ ਹੋਣਗੇ ਫਰੈਂਡ?
ਹਾਂਜੀ, ਹਾਂਜੀ, ਇਹ ਸਾਡੇ ਕੋਟਕਪੂਰਾ ਤੇ ਫਰੀਦਕੋਟ ਦੇ ਮਿੱਤਰ ਹੈਗੇ ਆ, ਤਾਂ ਅਸੀਂ ਅੱਜ as a trial base wicket check ਹੋ ਰਹੀ ਹੈ। ਲਗਾਤਾਰ 2-3 ਦਿਨ ਅਸੀਂ ਖੁਦ
ਟ੍ਰਾਇਲ ਤੇ ਆ, ਕਿਉਂਕਿ ਜਿਵੇਂ ਪਿੱਚ ਪੁੱਚ ਮੈਂ ਦੇਖਿਆ ਨਾ, ਪਿੱਚ ਪੁੱਚ ਬਹੁਤ ਵਧੀਆ ਬਾਈ, ਪੂਰੀ ਹਾਰਡ, ਜਿਵੇਂ ਇਹੀ ਮੈਂ ਉਹੀ ਚੀਜ਼ ਦੇਖ ਰਿਹਾ ਸੀ, ਐ ਨਹੀਂਗਾ ਵੀ ਜਿਵੇਂ ਆਪਾਂ ਟਾਈਮ ਪਾਸ ਜਿਹਾ ਕਰਤੇ ਯਾਰ ਬਣਾ ਤੀ ਚੀਜ਼, ਉਹ ਨਹੀਂ ਹਨਾ।
ਬਹੁਤ ਹੀ ਨਾ ਹਾਰਡਕੋਰ ਵਿਕਟ ਹੈਗੀ। ਨਹੀਂ, ਨਹੀਂ, ਬਹੁਤ ਸਾਡੇ ਸਟਾਫ ਦੀ ਬਹੁਤ ਜ਼ਿਆਦਾ ਮਿਹਨਤ ਹੈ ਇਸ ਤੇ।
ਨਾਲੇ ਮੈਂ ਵੇਖਿਆ ਹਨੀ ਇੱਥੇ ਹੀ ਹੁੰਦਾ ਬਾਈ ਹਨਾ, ਲੱਗਿਆ ਰਹਿੰਦਾ। ਬਾਕੀ
ਇਹਦੇ ਹਨੀ ਦੀ ਬਹੁਤ ਐਪਰੀਸ਼ੀਏਟ ਹੈ ਇਸ ਚੀਜ਼ ਲਈ। ਬਾਕੀ ਇਹ ਤੇ ਹਜੇ ਹੋਰ ਮਤਲਬ ਨਾ ਇਹ ਤੇ ਟ੍ਰਾਇਲ ਚੱਲ ਰਿਹਾ। ਵਿਕਟ ਬਹੁਤ ਜ਼ਿਆਦਾ ਅੱਛੀ ਦੇਣ ਦੀ ਦੋ ਚੀਜ਼ਾਂ ਬਰਾੜ ਸਾਹਿਬ, ਇਹ ਤੇ ਸਾਡਾ ਬਹੁਤ ਪਹਿਲ ਹੈ, ਇੱਕ ਲਾਈਟਾਂ ਤੇ ਦੂਜੀ ਵਿਕਟ।
ਵਿਕਟ।
ਵੀ ਬੰਦੇ ਨੂੰ ਦਿਨ ਵਰਗਾ ਮਾਹੌਲ ਮਿਲੇ।
ਮਿਲੇ।
ਤੇ ਵਿਕਟ 'ਚ ਬੋਲਰਾਂ ਲਈ, ਬੈਟਸਮੈਨ ਲਈ, ਦੋਨਾਂ ਲਈ ਵਧੀਆ ਫੈਸਿਲਿਟੀ ਹੋਵੇ।
ਜਿਵੇਂ ਤੁਸੀਂ ਬੈਕ ਕੈਮਰਾ ਦੱਸ ਰਹੇ ਸੀ, ਵਧੀਆ ਲਾਈਟਿੰਗ ਮੰਗਵਾ ਰਹੇ ਆ ਹਨਾ ਆਪਾਂ ਨੂੰ ਪਿੱਚ ਵਾਸਤੇ ਸਪੈਸ਼ਲ।
ਸਾਨੂੰ 19-21 ਵੀ ਕਮੀ ਲੱਗ ਰਹੀ ਹੈ ਤਾਂ ਕੱਢਣੀ ਨਹੀਂ।
ਉਹ ਕੱਢਣੀ ਆਪਾਂ। ਇੱਕ ਗੱਲ ਬਾਈ ਸੁੱਖੇ ਹੋਰ ਮੈਂ ਪੁੱਛਣੀ ਚਾਹੂੰਗਾ, ਜਿਵੇਂ ਤੁਸੀਂ ਦੱਸਿਆ ਵੀ ਆਪਣਾ ਉੱਥੇ ਵੀ ਗਰੁੱਪ ਚੱਲ ਰਿਹਾ ਬਠਿੰਡੇ ਨਾ, ਚਲੋ ਇੱਥੇ ਵੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਆਪਦਾ ਹੁਣ ਜਿਹੜਾ ਤੁਸੀਂ ਸੇਧ ਦੇ ਰਹੇ ਹੋ ਹਨਾ ਨੌਜਵਾਨੋਂ, ਜੇ ਕੋਈ ਖਿਡਾਰੀ ਵਧੀਆ ਖੇਡਦਾ ਹਨਾ, ਵਧੀਆ ਕਰਦਾ ਆਪਦਾ ਪਰਫਾਰਮੈਂਸ, ਉਹਨੂੰ ਅੱਗੇ ਲਿਜਾਣ ਦਾ ਕੋਈ ਪ੍ਰੋਸੈਸ ਜਾਂ ਕੋਈ ਉਹ ਹੈ ਤੁਸੀਂ?
ਦੇਖੋ ਬਰਾੜ ਸਾਹਿਬ, ਫਿਲਹਾਲ ਤਾਂ ਜਿਹੜਾ ਤਾਂ ਕੌਸਕੋ ਕ੍ਰਿਕਟ ਹੈ, ਕੌਸਕੋ ਕ੍ਰਿਕਟ 'ਚ ਜਿਹੜੀ ਮੇਨ ਚੀਜ਼ ਆ, ਦੇਖੋ ਉਹਦੇ ਵਿੱਚ ਫੈਸਿਲਿਟੀ ਵੈਸੇ ਹੁਣ ਮੁੰਬਈ 'ਚ ਲਾਸਟ ਥੋੜੇ ਦਿਨ ਪਹਿਲਾਂ ਮਤਲਬ ਉਹਨਾਂ ਨੇ ਕੌਸਕੋ ਕ੍ਰਿਕਟ ਨਾ ਸਟਰੀਟ ਕ੍ਰਿਕਟ ਬੋਲਦੇ ਆ ਉਹਨੂੰ।
ਚੱਲ ਰਿਹਾ, ਠੀਕ ਹੈ।
ਗਲੀ ਕ੍ਰਿਕਟ।
ਗਲੀ।
ਗਲੀ ਕ੍ਰਿਕਟ 'ਚ ਕੀ ਆ ਵੀ ਉਹਨਾਂ ਨੇ ਹੁਣ ਸਾਡੇ ਬਠਿੰਡੇ ਤੋਂ ਗੁਰਵਿੰਦਰ ਗਿੰਦਾ ਮੁੰਡਾ ਮੁੰਬਈ ਗਿਆ।
ਮੇਰਾ ਸਰਨੇਮ ਹੀ ਆ ਗਿਆ ਫਿਰ। ਅੱਛਾ।
ਗੁਰਵਿੰਦਰ ਗਿੰਦਾ ਮੁੰਡਾ ਮੁੰਬਈ ਚੋਂ ਉਹਨਾਂ ਨੇ ਉਹਦੀ ਟਿਕਟ ਭੇਜੀ ਹੈ, ਪਰ ਮੈਚ ਉਹਨੂੰ 10,000 ਰੁਪਇਆ ਮਿਲ ਰਿਹਾ ਹੈ ਖੇਡਣ ਲਈ।
ਖੇਡਣ ਲਈ।
ਠੀਕ ਹੈ, ਬਾਕੀ ਸਾਰੇ ਖਰਚੇ ਉਹਦੇ ਮਤਲਬ
ਉਹਨਾਂ ਨੇ ਅਫੋਰਡ ਕਰਨੇ। ਬਾਕੀ ਜਿਹੜੀ ਗੱਲ ਆ ਵੀ ਸਟਾਰਟਿੰਗ ਹੋ ਗਈ।
ਵੀ ਅੱਛਾ ਹੈ।
ਇੱਕ ਹੋਰ ਆ ਬਾਈ ਸੁੱਖੇ, ਚਲੋ ਕੌਸਕੋ ਦੀ ਗੱਲ ਆ ਗਈ ਆਪਣੀ, ਬਣ ਗਈ ਹੈ ਪਿੱਚ ਹਨਾ। ਬਾਈ ਹਣੀ ਨੇ ਵੀ ਦੱਸਿਆ ਸੀਗਾ ਨਾਲ ਲੈਦਰ ਦੀ ਜਿਹੜੀ ਪਿੱਚ ਵੀ ਤਿਆਰ ਹੈ।
ਇਹ ਲੈਦਰ ਵਿਕਟ ਤੇ ਕੰਮ ਹੋ ਰਿਹਾ ਜੀ।
ਠੀਕ ਹੈ, ਇਹ
ਕਿਉਂਕਿ ਲੈਦਰ ਵਿਕਟ ਤੇ ਅਸੀਂ ਫਿਲਹਾਲ ਇਕੱਲੇ ਬੱਚਿਆਂ ਨੂੰ ਮੈਚ ਦੇ ਰਹੇ ਹਾਂ, ਵੀ ਯਾਨੀ ਕਿ 14 ਸਾਲ ਤੋਂ ਥੱਲੇ ਵਾਲੇ ਬੱਚਿਆਂ ਨੂੰ,
ਜਿਵੇਂ ਸਕੂਲ ਟਾਈਮ ਆਪਣਾ ਹਨਾ ਸਟਾਰਟਿੰਗ ਉਹ
ਵੀ ਸਕੂਲ ਟਾਈਮ ਦੇ ਵੀ, ਜਾਂ ਮੰਨ ਲਓ ਅਲੱਗ ਬੱਚੇ ਵੀ ਹੈਗੇ ਆ ਜਿਹੜੇ ਕ੍ਰਿਕਟ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ ਖੇਡਣਾ, ਉਹ 14 ਸਾਲ ਦੇ ਬੱਚਿਆਂ ਨੂੰ ਅਸੀਂ ਇੱਥੇ ਮਤਲਬ ਪਲੇਟਫਾਰਮ ਦੇ ਰਹੇ ਇੱਕ ਲੈਦਰ ਕ੍ਰਿਕਟ, ਬਾਕੀ ਸਾਰਿਆਂ ਲਈ ਕੌਸਕੋ ਕ੍ਰਿਕਟ।
ਲੈਦਰ ਤੇ। ਕੌਸਕੋ ਤੇ। ਠੀਕ, ਇਹ ਵੀ ਵਧੀਆ ਚੀਜ਼ ਹੈ ਕਿਉਂਕਿ ਜੇ ਹੁਣ ਤੋਂ ਲੈਦਰ ਤੇ ਖੇਡਣਗੇ ਤਾਂ ਫਿਰ ਅੱਗੇ
ਨਹੀਂ, ਬੱਚੇ ਛੋਟੇ ਦੇਖੋ ਲੈਦਰ ਤੇ ਹੀ ਖੇਲਣਗੇ, ਉਹਨਾਂ ਦਾ ਫਿਊਚਰ ਲੈਦਰ
ਤੇ। ਲੈਦਰ ਤੇ। ਇਹ ਤਾਂ ਚਲੋ ਹੁਣ ਜਿਹੜੇ ਇੱਕ ਮੇਨ ਆ, ਜਿਵੇਂ ਬਾਈ ਹਣੀ ਵਰਗੇ ਆ, ਹੁਣ ਜੌਬ ਵਾਲੇ ਆ, ਇਹ ਤਾਂ ਇੱਕ ਰਾਤ ਨੂੰ ਉੱਤੇ ਗੱਲ ਕਰਦੇ ਜਿਵੇਂ ਆਪਣਾ ਕੀੜਾ ਕੱਢਣ ਵਾਲੀ ਗੱਲ ਆ ਵੀ ਰਾਤ ਨੂੰ ਬਾਈ ਹਨਾ, ਹੁਣ ਜਿਹੜੇ ਵੱਡੇ ਆਪਦੇ ਕੋਈ ਅਫਸਰ ਆ ਉਹ ਵੀ ਆ ਕੇ ਖੇਡ ਸਕਦੇ ਆ ਨਾ, ਜਦੋਂ ਘਰੇ ਹੁਣ ਫ੍ਰੀ ਆ ਰਾਤ ਨੂੰ।
ਦੇਖੋ ਬਰਾੜ ਸਾਹਿਬ, ਇੱਕ ਮੈਂ ਤੁਹਾਨੂੰ ਦੱਸੂਗਾ ਵੀ ਜਿਹੜੀ ਆਪਾਂ ਸਾਰਾ ਕੁਝ ਕਰਕੇ ਦੇਖ ਲੈਂਦੇ ਆ, ਫੈਮਿਲੀ ਨਾਲ ਬਾਹਰ ਡਿਨਰ ਵੀ ਕਰਨ ਜਾ ਵੜਦੇ ਆ, ਮੂਵੀ ਵੀ ਦੇਖ ਆਉਣੇ ਆ, ਬਟ ਇੱਕੋ ਇੱਕ ਚੀਜ਼ ਹੈ ਜਿਹੜੀ ਪਰਸਨਲ ਬੰਦੇ ਲਈ ਜਾਂ ਲੇਡੀਜ਼ ਲਈ ਵੀ, ਅਸੀਂ ਹੋਪਫੁਲੀ ਫਿਊਚਰ ਅਸੀਂ ਲੇਡੀਜ਼ ਲਈ ਮੈਚ ਕਰਵਾਵਾਂਗੇ, ਮਤਲਬ ਫਰੀਦਕੋਟ ਕੋਟਕਪੂਰਾ ਨੂੰ ਬਹੁਤ ਉੱਪਰ ਲਿਜਾਣ ਦੀ ਸਾਡੀ
ਰੱਖ ਰਹੇ ਹਾਂ। ਇੱਕ ਮਾਲਵੇ ਦੀ ਜਿਹੜੀ ਆਪਣੀ ਹੱਬ ਆ ਨਾ ਇਹ, ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ।
ਬਿਲਕੁਲ ਜੀ, ਬਿਲਕੁਲ।
ਤਾਂ ਇੱਥੇ ਬਹੁਤ ਬਾਬਾ ਫਰੀਦ ਜੀ ਦਾ ਜਿਵੇਂ ਹਨਾ ਧਰਤੀ ਆ, ਤਾਂ ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ।
ਬਿਲਕੁਲ ਹੋਣੀਆਂ ਚਾਹੀਦੀਆਂ,
ਕਿਉਂਕਿ ਜੇ ਕਬੱਡੀ ਸੀ ਤਾਂ ਜਿਵੇਂ ਕਬੱਡੀ 'ਚ ਜੇ ਵੇਖੀਏ ਤਾਂ ਸਾਡੇ ਬਾਈ ਸੁਖਬੀਰ ਸਰਾਵਾਂ ਨਾ ਪਿੰਡ ਦੇ ਇੰਨਾ ਉਹ ਕੀਤਾ ਨਾ, ਉਸੇ ਤਰ੍ਹਾਂ ਜੇ ਇੱਥੇ ਮੰਨ ਕੇ ਕੋਈ ਵੀ ਆਪਾਂ ਨੂੰ ਚੀਜ਼ ਮਿਲਦੀ ਆ, ਅੱਜ ਗਰਾਊਂਡ ਤੁਸੀਂ ਬਣਾਤਾ ਨਾ, ਗਰਾਊਂਡ ਆਪਣੇ ਕੋਲੇ ਆ, ਹੁਣ ਖੇਡਣ ਵਾਲਿਆਂ ਦੀ ਕਮੀ ਆ।
ਹਾਂ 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 ਬਿਲਕੁਲ।
ਜੇ ਆਪਾਂ ਦੇਖੀਏ ਤਾਂ ਇਹ ਕਮੀ ਬਾਈ ਤੁਸੀਂ ਪੂਰੀ ਕਰਨੀ ਹੈ ਨੌਜਵਾਨੋ। ਇਹ ਮੈਂ ਤੁਹਾਨੂੰ ਇਹ ਕਹਿਣਾ ਇੱਥੇ ਖੜ ਕੇ ਵੀ ਆ ਇੱਥੇ ਮੈਂ ਹੁਣ ਤੁਹਾਨੂੰ ਵੀਡੀਓ 'ਚ ਤੁਸੀਂ ਫਿਰ ਵੀ ਕਹਿੰਦੇ, ਪਰ ਇੱਕ ਵਾਰੀ ਪਹੁੰਚੋ ਇੱਥੇ, ਵਿਜ਼ਿਟ ਕਰੋ ਤੇ ਜਿਹੜਾ ਐਡਰੈਸ ਆ ਬਾਈ ਪ੍ਰੋਪਰ ਇੱਕ ਵਾਰ ਫਿਰ ਦੱਸ ਦਿਓ।
ਬਿਲਕੁਲ, ਮੈਂ ਤੁਹਾਨੂੰ ਇੱਕ ਤਾਂ ਬਰਾੜ ਸਾਹਿਬ ਸਾਰੇ ਦਰਸ਼ਕਾਂ ਨੂੰ, ਤੁਹਾਡੇ ਵਿਊਅਰਸ ਨੂੰ ਅਪੀਲ ਕਰਨਾ ਚਾਹੂੰਗਾ, 18 ਤਰੀਕ ਨੂੰ ਤੁਸੀਂ ਪ੍ਰੈਕਟਿਸ ਮੈਚ ਦੇਖੋ, ਵਿਊ ਦੇਖੋਗੇ ਤਾਂ ਦੇਖੋ ਤੁਹਾਨੂੰ ਵਿਜ਼ਿਟ ਕਰੇ ਬਿਨਾ
ਨਹੀਂ ਪਤਾ ਲੱਗਦਾ ਕੋਈ ਵੀ ਚੀਜ਼ ਆ, ਪਰਖ ਤੋਂ ਬਿਨਾਂ।
ਜਦੋਂ ਚੀਜ਼ ਪਰਖ ਤੋਂ ਬਿਨਾ ਨਹੀਂ ਪਤਾ ਲੱਗਦਾ ਖੁੱਲ ਕੇ। ਇਹ ਬਹੁਤ ਇੱਕ ਚੰਗੀ ਚੀਜ਼ ਹੈ। ਦੇਖੋ ਅਸੀਂ ਆਪਦੇ ਐਫਰਟ ਕਰਤੇ, ਤੁਸੀਂ ਹੁਣ ਹੁੰਗਾਰਾ ਦੇਣਾ ਇਹਨੂੰ ਵੱਧ ਤੋਂ ਵੱਧ। ਫਰੀਦਕੋਟ ਕੋਟਕਪੂਰਾ ਨੂੰ ਨਾ ਮਤਲਬ ਬਹੁਤ ਵੱਡੀ ਓਪਰਚੁਨਿਟੀ ਹੈ ਤੁਹਾਡੇ ਬੱਚਿਆਂ ਲਈ, ਤੇ ਇੱਕ ਟੈਨਸ਼ਨ ਫ੍ਰੀ ਲਾਈਫ ਗੇਮ ਤੋਂ ਵੱਧ ਕਿਤੇ ਵੀ ਨਹੀਂ ਹੁੰਦੀ।
ਨਹੀਂ ਹੁੰਦੀ।
ਐਡਰੈਸ ਜਿਹੜਾ ਪ੍ਰੋਪਰ ਹੈ ਜੀ, 4 ਕਿਲੋਮੀਟਰ ਫਰੀਦਕੋਟ ਤੋਂ ਤੇ 4 ਕਿਲੋਮੀਟਰ ਕੋਟਕਪੂਰੇ ਤੋਂ।
ਠੀਕ ਹੈ।
ਇਹ ਸੈਂਟਰ 'ਚ ਆ ਗਿਆ। ਇਧਰਲੇ ਪਾਸੇ ਸਾਡੇ ਮਤਲਬ ਰੋਡੇ ਸ਼ਾਹ ਜੀ ਦੀ ਦਰਗਾਹ ਤੋਂ ਲਗਭਗ 200 ਮੀਟਰ
ਅੱਗੇ। ਇੱਧਰ ਆਪਣੇ ਰਾਧਾ ਸੁਆਮੀ ਡੇਰਾ ਆ ਗਿਆ ਨਾ।
ਇੱਧਰ ਰਾਧਾ ਸੁਆਮੀ ਜੀ ਦਾ ਡੇਰਾ, ਸੰਧਵਾਂ ਹਾਂ।
ਥੋੜਾ ਜਿਹਾ ਅੱਗੇ ਆ ਕੇ। ਤੇ ਇੱਕ ਗੱਲ ਹੋਰ ਆ, ਹਾਂ ਦਰਸ਼ਕੋ, ਇਹ ਨਾ ਹੋਇਓ ਕਿਤੇ ਕਹਿ ਦੋ ਵੀ ਰੋਡ ਤੇ ਚੀਜ਼ ਭਾਲੀ ਜਾਣੀ ਹੈ। ਖੇਤਾਂ 'ਚ ਬਣਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਮੈਂ ਦੱਸਦਾ, ਖੇਤਾਂ 'ਚ ਖੜੇ ਆ, ਪਰ ਜੰਗਲ 'ਚ ਮੰਗਲ ਬਾਈ ਹਨੀ ਵਰਗਿਆਂ ਤੇ ਬਾਈ ਸੁੱਖ ਵਰਗੇ ਬਾਈ, ਜਿੰਨੀ ਵੀ ਟੀਮ ਹੈ ਇਹਨਾਂ ਦੀ, ਹਨਾ, ਤੇ ਸਾਰੀ ਟੀਮ ਨੇ ਜਿਹੜਾ ਜੰਗਲ 'ਚ ਮੰਗਲ ਲਾਇਆ, ਕਿਉਂਕਿ ਆ ਖੜੇ ਆ ਹੁਣ ਤੁਸੀਂ ਐ ਨਾ ਸਮਝ ਲਓ ਮੈਂ ਕਿਸੇ ਸਟੇਡੀਅਮ 'ਚ ਖੜਾ ਬਠਿੰਡੇ, ਇਹ ਫਰੀਦਕੋਟ ਹੀ ਖੜੇ ਆ ਤੇ ਖੜੇ ਵੀ ਖੇਤਾਂ 'ਚ। ਮਾਹੌਲ ਆ ਜਿਹੜਾ ਇੱਕ ਨੰਬਰ ਆ। ਤੇ ਬਾਈ ਆਪਾਂ ਕਰਕੇ ਖਿਡਾਰੀਆਂ ਨਾਲ ਵੀ ਗੱਲ ਨਾ।
ਸੁਰਿੰਦਰ ਸਿੰਘ।
ਸੁਰਿੰਦਰ, ਇੱਥੋਂ ਲੋਕਲ ਹੀ ਹੋ?
ਹਾਂਜੀ, ਹਾਂਜੀ, ਲੋਕਲ।
ਠੀਕ ਆ। ਬਾਈ, ਕਿਵੇਂ ਲੱਗਿਆ ਜਿਹੜਾ ਆਹ ਆਪਣੇ ਫਰੀਦਕੋਟ ਸ਼ਹਿਰ 'ਚ ਹੁਣ ਇਹ ਤਿਆਰ ਬਹੁਤ ਵਧੀਆ ਬਾਈ।
ਬਹੁਤ ਵਧੀਆ ਗਰਾਊਂਡ ਲੱਗਾ ਤੁਹਾਡਾ ਜੀ। ਸਪੈਸ਼ਲ ਵੇਖਣ ਆਏ ਇਸ ਵਾਰ।
ਸਪੈਸ਼ਲ?
ਹਾਂਜੀ, ਲਾਈਟਾਂ ਜਗਦੀਆਂ ਸੀ, ਮੈਂ ਕਿਹਾ ਦੇਖ ਕੇ ਆਉਣੇ।
ਰਾਤ ਦਾ ਮਾਹੌਲ ਵੇਖਣ ਆਏ ਆ ਵੀ ਰਾਤ ਨੂੰ ਜਿਹੜੇ ਮੈਚ ਹੋਣੇ ਆ ਵੀ ਸਾਨੂੰ ਸਹੀ
ਵਿਜ਼ਨ ਕਿਵੇਂ ਲੱਗਦਾ ਇੱਥੇ, ਬੋਲਿੰਗ ਵਧੀਆ ਸਾਰਾ ਦਿਖਦੀ ਹੈ ਸਾਰਾ।
ਪਹਿਲਾਂ ਖੇਡਦੇ ਹੋ ਪਿੰਡ ਬਾਹਰ ਜਾਂ?
ਹਾਂਜੀ, ਹਾਂਜੀ, ਪਹਿਲਾਂ ਖੇਡਦੇ ਹਾਂ।
ਠੀਕ ਆ, ਪਿੰਡ ਦੀ ਟੀਮ 'ਚ?
ਹਾਂਜੀ, ਇੱਥੇ ਖੇਡੀ ਦਾ ਲੋਕਲ।
ਅੱਛਾ, ਲੋਕਲ ਹੀ ਖੇਡੀ ਜਾਂਦੇ। ਹਾਂਜੀ, ਹਾਂਜੀ। ਕਿੰਨੇ ਜਣੇ ਹੁੰਦਾ ਗਰੁੱਪ ਇੱਥੇ?
ਸਾਡੇ ਅੱਠ ਕੁ ਜਣਿਆਂ ਦਾ ਹਜੇ।
ਹੈਗੀ ਅੱਠ?
ਹਾਂਜੀ, ਹਾਂਜੀ, ਅੱਠ ਕੁ।
ਯਾਨੀ ਕਿ ਟੀਮ ਬਣੀ ਪਈ ਹੈ।
ਹਾਂਜੀ, ਟੀਮ।
ਹੁਣ ਤਾਂ ਇੱਕ ਬਾਈ ਵਰਗੇ ਨੇ, ਹਨੀ ਵਰਗੇ ਨੇ ਪਲੇਟਫਾਰਮ ਦੇਤਾ।
ਹਾਂਜੀ, ਹਾਂਜੀ।
ਤੇ ਹੁਣ ਤਾਂ ਤੁਸੀਂ ਕਰੜੇ ਹੋਣਾ ਹੈਗਾ।
ਹਾਂਜੀ, ਹਾਂਜੀ।
ਠੀਕ ਆ, ਬਾਕੀ ਵਧੀਆ ਗੱਲ ਆ ਬਾਈ, ਜਿਹੜਾ ਨਸ਼ਿਆਂ ਤੋਂ ਹਨਾ ਦੂਰ ਆ।
ਹਾਂਜੀ, ਬਾਕੀ ਐ ਨਾ ਗੇਮ ਖੇਡਦੇ ਰਿਹਾ, ਫਿਟਨੈਸ ਸਾਰਾ ਕੁਝ ਹੀ ਨਾਲ ਨਾਲ ਚੱਲਦਾ ਰਹਿੰਦਾ ਇਸ ਚੀਜ਼ ਨਾਲ, ਨਾਲੇ ਟੈਨਸ਼ਨ ਫ੍ਰੀ ਹੋ ਜਾਈਦਾ ਇਸ ਗੇਮ ਖੇਡ ਕੇ ਆਪਦਾ।
ਟੈਨਸ਼ਨ ਫ੍ਰੀ ਹੋ ਜਾਈਦਾ
ਤੇ ਅਸੀਂ ਅੱਗੇ ਸੰਡੇ ਨੂੰ ਖੇਡਦੇ, ਹੁਣ ਸਗੋਂ ਟਾਈਮ ਰਾਤ ਨੂੰ ਵੀ ਜਿਵੇਂ ਲੀਗ ਕਰਵਾਉਣ ਲੱਗੇ ਬਾਈ ਜੀ।
ਇੱਕ ਗੱਲ ਹੋਰ ਆ ਬਾਈ, ਜਿਵੇਂ ਰਾਤ ਨੂੰ ਹੁਣ ਚੱਲ ਕਹਿਣਾ ਮੈਨੂੰ ਵੀ ਕਹਿਣਗੇ, ਚੱਲ ਮੇਰਾ ਕੰਮ ਹੈ ਇਹ ਹਨਾ, 11-12 ਵਜੇ ਤੱਕ ਫੋਨ ਤੇ ਲੱਗੇ ਰਹਿੰਦੇ ਹਨਾ, ਕਿਉਂਕਿ ਨੀਂਦ ਆਉਂਦੀ ਨਹੀਂ, ਮੈਨੂੰ ਲੱਗਦਾ 11 ਤਾਂ ਵੱਜ ਹੀ ਜਾਂਦੇ।
IPL ਵੇਖਦੇ 11 ਵੱਜ ਜਾਂਦੇ ਆ।
IPL ਤੇ ਕਿਉਂ ਨਾ ਹਨਾ ਇੱਥੇ ਆ IPL ਆਪਾਂ ਇੱਥੇ ਹੀ ਬਣਾ ਦੇਣਾ।
ਆ ਬਣ ਜਾਣਾ ਜੀ।
ਬਣ ਹੀ ਜਾਣਾ ਹੁਣ ਹਨਾ।
ਹਾਂਜੀ, ਹਾਂਜੀ।
ਤੇ ਠੀਕ ਆ ਬਾਈ, ਕਰੋ ਸਪੋਰਟ ਹਨਾ, ਖੁੱਲ ਕੇ ਆਪਦੇ ਜਿਹੜੇ ਨੌਜਵਾਨ ਨਾਲ ਦੇ ਸਾਰਿਆਂ ਨੂੰ ਲੈ ਕੇ ਪਹੁੰਚਿਆ ਕਰੋ। ਤੇ ਠੀਕ ਆ ਦਰਸ਼ਕੋ, ਤੁਸੀਂ ਬਾਈ ਇਹ ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਚੰਗੀ ਚੀਜ਼ ਆਪਣੇ ਪੇਜ ਤੇ ਤੁਹਾਨੂੰ ਮਿਲੂਗੀ, ਮਾੜੀ ਚੀਜ਼ ਤੁਹਾਨੂੰ ਮਿਲਦੀ ਨਹੀਂ, ਅੱਗੇ ਵੀ ਤੁਹਾਨੂੰ ਪਤਾ ਹੀ ਹੈ ਨਾ।
ਨਹੀਂ, ਮੇਰੀ ਬਹੁਤ ਅਪੀਲ ਆ, ਬਰਾੜ ਸਾਹਿਬ ਬਹੁਤ ਚੰਗੇ ਐਫਰਟ ਬਹੁਤ ਚੰਗੀ ਚੰਗੀ ਵੀਡੀਓਜ਼ ਸਾਨੂੰ
ਤੇ ਬਾਈ ਸੁੱਖ ਵਰਗੇ ਹੈਗੇ ਆ। ਲੈ ਕੇ ਆਉਂਦੇ ਬਾਈ। ਤੇ ਕੋਸ਼ਿਸ਼ ਕਰਨੀ ਆ ਬਾਈ ਇੱਕ ਵਾਰ ਵਿਜ਼ਿਟ ਕਰਨ ਦੀ। ਤੇ ਦੂਜੀ ਗੱਲ, ਇੱਕ ਵਾਰ ਫਿਰ ਸੱਦਾ ਦਿੰਨਾ, 18 ਤਰੀਕ ਨੂੰ ਬਾਈ 6 ਵਜੇ ਸੁੱਖ ਹੋਏ ਨਾ?
ਲਗਭਗ 6:30 ਵਜੇ।
6:30 ਵਜੇ।
6 ਵਜੇ ਤੁਸੀਂ ਪਹੁੰਚੋ।
ਪਹੁੰਚ ਜਿਓ। ਤੇ ਇੱਕ ਗੱਲ ਹੋਰ ਆ, ਤੁਹਾਨੂੰ ਇਹ ਨਹੀਂ ਖਾਣ ਪੀਣ ਨੂੰ ਕੰਟੀਨ ਆ ਬਾਈ, ਜਿਹੜਾ ਕੁਛ ਮਰਜ਼ੀ ਖਾਓ ਪੀਓ ਇੱਥੇ ਆ ਕੇ ਆਪਦਾ ਨਾ ਇੱਕ ਮਾਹੌਲ ਤੁਹਾਨੂੰ ਬਾਈ ਮੋਹਾਲੀ ਵਾਲਾ ਹੀ ਮਿਲ ਜਾਣਾ।
ਬਿਲਕੁਲ ਜੀ।
ਤੇ ਠੀਕ ਆ ਬਾਈ ਸੁੱਖ।
ਧੰਨਵਾਦ ਜੀ।
ਧੰਨਵਾਦ ਬਹੁਤ ਬਹੁਤ ਬਾਈ, ਸਮਾਂ ਦਿੱਤਾ ਨਾ।
ਤੁਸੀਂ ਦੂਜੀ ਵਾਰ ਸਾਨੂੰ
ਨਹੀਂ ਬਾਈ, ਆਪਾਂ ਜਿੰਨੀ ਵੀ ਸਪੋਰਟ ਆ ਜ਼ਰੂਰ ਕਰਾਂਗੇ। ਤੇ ਠੀਕ ਆ ਬਾਈ, ਧੰਨਵਾਦ।